ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ, ਆਦਾਬ, ਪ੍ਰਣਾਮ, ਨਮਸਕਾਰ ਔਰ ਸਤਿ ਸ਼੍ਰੀ ਅਕਾਲ ਜੀ। ਮੈਂ ਆ ਗਈ ਹਾਂ ਸਿਖਰ ਦੁਪਹਿਰੇ ਛੱਤ 'ਤੇ। ਲਗਭਗ 12:30 ਵਜੇ ਨੇ ਜੀ, ਅਤੇ ਮੈਂ ਬਹੁਤ ਜਲਦੀ ਕਰਕੇ ਆਈ ਹਾਂ ਆਪਦੇ ਜਾਣ 'ਚ, ਅਤੇ ਵੀ ਮੈਂ ਅੱਜ ਜਿਹੜੇ ਦੁਪਹਿਰ ਖਿੜੀ ਦੇ ਆ ਜਾਂ ਜੋ ਵੀ ਫਲਾਵਰਸ ਖਿੜ ਰਹੇ ਆ ਜਿਹੜੇ ਸ਼ਾਮ ਨੂੰ ਬੰਦ ਹੋ ਜਾਂਦੇ ਆ, ਮੈਂ ਉਹਨਾਂ ਦੇ ਮਾਰੀ ਆਈ ਸੀਗੀ। ਪਰ ਇੰਨੀ ਜ਼ਿਆਦਾ ਤੇਜ਼ ਧੁੱਪ ਆ, ਉਹ ਸਾਰੇ ਹੁਣ ਤੱਕ ਬੰਦ ਹੋ ਚੁੱਕੇ ਆ। ਉਹ ਤਾਂ ਮੇਰਾ ਖਾਬ ਨਹੀਂ ਪੂਰਾ ਹੋਇਆ ਵੀ ਮੈਂ ਆਪ ਸਭ ਨਾਲ ਮੇਰੇ ਜਿਹੜੇ ਦੁਪਹਿਰ ਖਿੜੀ ਦੇ ਫਲਾਵਰ ਨੇ, ਕਈ ਰੰਗਾਂ ਦੀ ਖਿੜ ਰਹੀ ਆ, ਵਾਈਟ, ਯੈਲੋ, ਰੈੱਡ, ਪਰ ਸੌਰੀ ਦੋਸਤੋ, ਮੈਂ ਉਹ ਨਹੀਂ ਸ਼ੇਅਰ ਕਰ ਸਕੀ। ਤੁਸੀਂ ਮੇਰਾ ਉਨਾ ਚਿਰ ਆਹੀ ਦੇਖ ਲਓ। ਇਹ ਮੈਂ ਬੰਨ੍ਹ ਦਿੱਤਾ ਵਾ, ਕਨੇਰ ਆ ਮੇਰਾ, ਅਤੇ ਇੱਕ ਕਨੇਰ ਉਹ ਵੀ ਆ, ਅਤੇ ਇਹਨਾਂ ਦੇ ਖੂਬਸੂਰਤ ਫੁੱਲ ਖਿਲ ਰਹੇ ਨੇ। ਅਤੇ ਆਹ ਬੋਗਨਵਿੱਲਾ ਵਾ ਇੱਧਰ ਆ ਥੋੜ੍ਹਾ ਜਿਹਾ ਓਹਲੇ। ਪਤਾ ਕੀ ਆ ਦੋਸਤੋ, ਆਪਣੇ ਗਾਰਡਨ ਦੇ ਕੰਮ ਕਦੇ ਵੀ ਖਤਮ ਨਹੀਂ ਹੋ ਸਕਦੇ। ਕੱਲ੍ਹ ਰਾਤ ਵਾਟਰਿੰਗ ਕਰੀ ਸੀ, ਹੁਣ ਫਿਰ ਸਾਰੇ ਸੁੱਕੇ ਪਿਆ ਕਿਉਂਕਿ ਗਰਮੀ 45 ਡਿਗਰੀ ਤੱਕ ਪਹੁੰਚ ਰਹੀ ਹੈ। ਅਤੇ ਮੈਨੂੰ ਥੱਲੇ ਚੈਨ ਹੀ ਨਹੀਂ ਆਇਆ। ਮੈਂ ਕਿਹਾ ਮੈਂ ਪਲਾਂਟਸ ਵੀ ਦੇਖ ਕੇ ਆਵਾਂ ਵੀ ਕਿਸ ਤਰ੍ਹਾਂ ਚੱਲ ਰਿਹਾ, ਕਿੱਥੇ ਛਾਂ ਆ, ਕਿੱਥੇ ਧੁੱਪ ਆ। ਅਤੇ ਮੈਂ ਫਿਰ ਉੱਪਰ ਆ ਗਈ ਅਤੇ ਮੈਂ ਕਿਹਾ ਚਲੋ ਹੁਣ ਵੀਡੀਓ ਹੀ ਬਣਾ ਲੈਂਦੇ ਹਾਂ। ਅਤੇ ਅੱਜ ਦਾ ਜਿਹੜਾ ਆਪਣਾ ਟੋਪਿਕ ਰਹੂ ਫਰੈਂਡਸ, ਉਹ ਰਹੂਗਾ ਵੀ ਜਿਹੜੇ ਆਪਣੇ ਪਲਾਂਟਸ ਆ, ਅੱਜ ਕੱਲ੍ਹ ਇਹਨਾਂ 'ਤੇ ਅਟੈਕ ਵੀ ਬਹੁਤ ਹੋ ਰਿਹਾ ਵਾ, ਕਿਉਂਕਿ ਗਿੱਲੇ ਰਹਿੰਦੇ ਨੇ, ਪਾਣੀ ਆਥਣ ਸਵੇਰ ਪਾਈ ਜਾਂਦੇ ਆ ਜ਼ਿਆਦਾ। ਮੱਛਰ, ਜਿਹੜੇ ਮੱਛਰ, ਮਾਈਟ, ਮਿਲੀ ਬੱਗ, ਬਲੈਕ ਮਾਈਟ, ਸਾਰੇ ਜਿਹੜੇ ਹੈਗੇ ਨੇ ਇਨਸੈਕਟਸ, ਆਪਣੇ ਮਾਈਟਸ, ਉਹਨਾਂ ਦਾ ਅਟੈਕ ਬਹੁਤ ਜ਼ਿਆਦਾ ਕੀੜਿਆਂ ਦਾ ਹੋ ਰਿਹਾ ਵਾ, ਅਤੇ ਉਹਦੀ ਵੀ ਸਾਨੂੰ ਰੋਕਥਾਮ ਕਰਨੀ ਆ। ਜਿਵੇਂ ਆਹ ਮੇਰੇ ਸਾਹਮਣੇ ਗੁਲਦੌਦੀ ਲੱਗੀ ਹੋਈ ਆ, ਅਤੇ ਇਹ ਗੁਲਦੌਦੀ ਦੇ ਵਿੱਚ ਇੰਨੀ ਜ਼ਿਆਦਾ ਗਰੋਥ ਹੋ ਚੁੱਕੀ ਆ, ਜਿਹੜਾ ਇਹਦਾ ਸੈਂਟਰ ਵਾਲੀ ਸਟੈਮ ਹੁੰਦੀ ਆ ਨਾ, ਜਿੱਥੋਂ ਨਿਊ ਜਿਹੜੇ ਲੀਵਸ ਨਿਕਲਦੇ ਆ, ਉਹ ਸਾਰੀ ਵਾਈਟ ਹੋ ਜਾਂਦੀ ਆ ਮਿਲੀ ਬੱਗ ਦੇ ਨਾਲ। ਜਾਂ ਫਿਰ ਆਪਣੇ ਗੁੜਹਲ ਲੈ ਲਓ, ਗੁੜਹਲ ਨੂੰ ਵੀ ਬਹੁਤ ਜ਼ਿਆਦਾ ਮਿਲੀ ਬੱਗ ਲੱਗ ਰਿਹਾ ਅੱਜ ਕੱਲ੍ਹ, ਅਤੇ ਉਹਦੀ ਅਸੀਂ ਕਿਵੇਂ ਰੋਕਥਾਮ ਕਰਨੀ ਆ, ਮੈਂ ਕਿਹਾ ਚਲੋ ਇਹਦੇ 'ਤੇ ਵੀਡੀਓ ਬਣਾ ਲੈਂਦੇ ਹਾਂ। ਅਤੇ ਮੇਰੇ ਕੋਲ ਕੋਈ ਖਾਸ ਸਪਰੇਅ ਨਹੀਂ, ਮੇਰੇ ਕੋਲ ਨੀਮ ਓਇਲ ਸੀਗਾ, ਉਹ ਵੀ ਖਤਮ ਹੋਇਆ ਹੋਇਆ। ਜੇ ਆਪਣੇ ਕੋਲ ਨੀਮ ਓਇਲ ਨਾ ਵੀ ਹੋਵੇ ਤਾਂ ਆਪਾਂ ਪਤਾ ਕੀ ਕਰੋ, ਥੋੜ੍ਹੀ ਜਿਹੀ ਹਲਦੀ ਅਤੇ ਮਿਰਚ, ਲਸਣ ਮਿਰਚ ਦਾ ਇਹਦਾ ਜਿਹੜਾ ਪੇਸਟ ਬਣਾ ਕੇ ਉਹਦਾ ਆਪਾਂ ਪਾਣੀ ਕੱਢ ਲਓ, ਉਹਦਾ ਵੀ ਅਸੀਂ ਸਪਰੇਅ ਕਰ ਸਕਦੇ ਹਾਂ। ਮਿਰਚ ਦਾ ਤਾਂ ਖਾਸ ਕਰਕੇ ਮੇਰੇ ਕੋਲ ਮਿਰਚ ਦਾ ਐਨਜ਼ਾਈਮ ਬਣਾਇਆ ਹੋਇਆ ਸੀਗਾ, ਲਾਲ ਮਿਰਚ ਦਾ, ਅਤੇ ਉਹ ਬਹੁਤ ਹੀ ਲਾਹੇਵੰਦ ਸੀ, ਬਹੁਤ ਕਾਰਗਰ ਸੀਗਾ। ਅਤੇ ਹੁਣ ਮੇਰੇ ਕੋਲ ਉਹ ਵੀ ਖਤਮ ਹੋ ਰੱਖਿਆ ਅਤੇ ਅੱਜ ਮੈਂ ਸਿਰਫ ਔਰ ਸਿਰਫ ਨਿੰਮ ਦਾ ਮੇਰੇ ਕੋਲ ਹੈਗਾ ਵਾ ਬਾਇਓ ਐਂਜ਼ਾਈਮ। ਬਾਇਓ ਐਂਜ਼ਾਈਮ ਵੀ ਤੁਹਾਨੂੰ ਦਿਖਾਊਂਗੀ, ਮੇਰੇ ਕੋਲ ਕਾਫੀ ਸਾਰੇ ਨੇ। ਅਤੇ ਇਹਨਾਂ ਦਾ ਫਾਇਦਾ ਇਹ ਹੁੰਦਾ ਵੀ ਇਹਨਾਂ ਨੂੰ ਅਸੀਂ ਜਦੋਂ ਘੱਟ ਮਾਤਰਾ ਵਿੱਚ ਪਾਉਣਾ, ਜਿਵੇਂ ਆਪਾਂ ਇੱਕ ਹਿੱਸਾ ਜਿਹੜਾ ਹੈਗਾ ਬਾਇਓ ਐਂਜ਼ਾਈਮ ਦਾ ਲਿਆ, 5 ਹਿੱਸੇ ਆਪਾਂ ਪਾਣੀ ਦੇ ਲਏ ਆ, ਅਤੇ ਉਹ ਆਪਾਂ ਸਪਰੇਅ ਕਰ ਸਕਦੇ ਹਾਂ ਫੋਲੀਜ਼ ਦੇ ਉੱਤੇ। ਉਹਦੇ ਨਾਲ ਜਾਣੀ ਪਤਾ ਕੀ ਆ, ਲਗਾਤਾਰ ਕਰਨੀ ਪੈਂਦੀ ਆ, ਜਿਵੇਂ ਅੱਜ ਸਵੇਰੇ ਕਰੀ, ਸ਼ਾਮ ਨੂੰ ਕਰੀ, ਕੱਲ੍ਹ ਨੂੰ ਕਰੀ, ਫਿਰ ਉਹਦਾ ਅਸਰ ਹੁੰਦਾ ਜਿਹੜੀ ਦੇਸੀ ਦਵਾਈ ਆ। ਅਤੇ ਦੂਜੀ ਆ ਜਿਹੜੀ ਆਪਣੀ ਕੈਮੀਕਲ ਕੋਈ ਵੀ ਆਪਾਂ ਲੈ ਲਈਏ, ਚਾਹੇ ਆਪਾਂ ਅਮੀਡਾ ਕਲੋਪਰੇਟ ਹੁੰਦੀ ਹੈ ਇੱਕ ਦਵਾਈ, ਕਈ ਹੋਰ ਵੀ ਨੇ, ਮੈਨੂੰ ਹੁਣ ਨਾਂ ਨਹੀਂ ਯਾਦ ਕਿਉਂਕਿ ਆਪਾਂ ਯੂਜ਼ ਨਹੀਂ ਕਰਦੇ। ਤਾਂ ਉਹਨਾਂ ਨਾਲ ਇੱਕੋ ਵਾਰੀ ਸਪਰੇਅ ਕਰੀ ਅਤੇ ਸਾਰੇ ਗਾਰਡਨ ਦੇ ਵਿੱਚ ਇੱਕੋ ਵਾਰੀ ਸਾਰੇ ਪੌਦਿਆਂ 'ਤੇ ਕਰੋ, ਨਹੀਂ ਤਾਂ ਕੀ ਹੋਊ, ਇੱਕ ਵਾਰੀ ਇੱਕ 'ਤੇ ਕੀਤੇ ਅਤੇ ਦੂਜਿਆਂ 'ਤੇ ਚਲੇ ਜਾਣੇ ਆ ਉਹ ਮਾਈਟਸ ਨੇ ਜਿਹੜੇ, ਸਾਰਿਆਂ 'ਤੇ ਕਰੋ। ਅਤੇ ਪਰ ਜਿਹੜਾ ਦੇਸੀ ਆ ਕੰਮ, ਇਹ ਹੌਲੀ ਹੌਲੀ ਇਹਦਾ ਅਸਰ ਹੁੰਦਾ, 2-3 ਵਾਰ ਤਾਂ ਲਗਾਤਾਰ ਹੀ ਕਰਨੀ ਪੈਂਦੀ ਆ। ਅਤੇ ਦੁਪਹਿਰ ਨੂੰ ਸਪਰੇਅ ਨਹੀਂ ਕਰਨੀ ਚਾਹੀਦੀ। ਮੈਂ ਤਾਂ ਬਸ ਦਿਖਾਉਣ ਦੇ ਮਾਰੇ ਹੀ ਤੁਹਾਨੂੰ ਕਰੂੰਗੀ ਵੀ ਇਸ ਤਰ੍ਹਾਂ ਮੈਂ ਕਰਦੀ ਹਾਂ ਸਪਰੇਅ। ਅਤੇ ਮੇਰੇ ਸਾਰੇ ਆਹ ਮੇਰੇ 4-4 ਸਾਲ ਪੁਰਾਣੇ ਨੇ ਗੁਲਦੌਦੀ ਦੇ ਪਲਾਂਟਸ, ਬਹੁਤ ਕਲਰਾਂ ਦੀ ਗੁਲਦੌਦੀ ਆ, ਲਗਭਗ 8-10 ਕਲਰ ਨੇ, orange, white, yellow, maroon, light pink, dark maroon, ਇੱਦਾਂ ਦੇ ਜਾਣੀ ਸਾਰੇ ਕਲਰ ਨੇ। ਚਲੋ ਖੈਰ, ਅਤੇ ਇਹਨਾਂ ਨੂੰ ਬਚਾਉਣਾ ਸੌਖੀ ਗੱਲ ਨਹੀਂ ਹੈਗੀ, ਅਤੇ ਇਹਨਾਂ ਨੂੰ ਤਾਂ ਹੀ ਬਚੇ ਹੋਏ ਨੇ ਵੀ ਇਹਨਾਂ 'ਤੇ ਦੇਸੀ ਸਪਰੇਅ ਕਰਦੇ ਹਾਂ ਆਪਾਂ ਬਾਇਓ ਐਂਜ਼ਾਈਮ ਦੀ, ਹੋਮਮੇਡ ਜਿਹੜੇ ਬਾਇਓ ਐਂਜ਼ਾਈਮ ਨੇ ਉਹਨਾਂ ਦੀ ਆਪਾਂ ਸਪਰੇਅ ਕਰਦੇ ਹਾਂ, ਇਸ ਕਰਕੇ ਇਹ ਬਹੁਤ ਵਧੀਆ ਚੱਲ ਰਹੇ ਨੇ। ਅਤੇ ਜਿਵੇਂ ਜਿਵੇਂ ਮੌਸਮ ਆਉਂਦਾ ਇਹਦੇ ਵਿੱਚ ਕੁਛ ਕੁਛ ਖਰਾਬ ਗੱਲਾਂ ਵੀ ਹੁੰਦੀਆਂ ਨੇ, ਜਿਵੇਂ ਮੇਰੇ ਬਾਲਕੋਨੀ 'ਚ ਪਤਾ ਨਹੀਂ ਲੱਗਦਾ, ਕਈ ਵਾਰੀ ਜ਼ਿਆਦਾ ਵਾਟਰਿੰਗ ਹੋ ਜਾਂਦੀ ਹੈ ਹਨੇਰੇ ਸਵੇਰੇ ਜਦੋਂ ਕਰੀਦੀ ਆ ਜਾਂ ਸਵੇਰੇ ਕਰੀਦੀ ਆ ਜਾਂ ਸ਼ਾਮ ਨੂੰ, ਕਈ ਵਾਰੀ ਨਹੀਂ ਪਤਾ ਲੱਗਦਾ। ਤੋ ਮੇਰੇ ਕੁਝ ਕੁ ਪਲਾਂਟ ਸੁੱਕ ਵੀ ਗਏ ਨੇ, ਮੇਰੇ ਹੈਗੇ ਨੇ ਕਈ ਪਲਾਂਟ ਸੁੱਕ ਗਏ ਆ। ਅਤੇ ਜਿਹੜੇ ਆਪਣੇ ਹੈ ਨਹੀਂ, ਆਪਣੇ ਕੀ ਬੋਲਦੇ ਆ ਉਹਨੂੰ, ਕੋਲੀਅਸ, ਉਹਦਾ ਬਹੁਤ ਹੀ ਅੱਛਾ ਪਲਾਂਟ ਮੇਰਾ ਚੱਲ ਰਿਹਾ ਸੀ। ਆਹ ਦੇਖੋ ਅੱਛਾ ਖਾਸਾ, ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਇਹ ਜੜ੍ਹਾਂ ਤੋਂ ਸੁੱਕਣ ਲੱਗ ਗਿਆ। ਇਹ ਦੇਖੋ ਮੇਰਾ ਸਾਰਾ ਪਲਾਂਟ ਆ ਜਿਹੜਾ ਖਰਾਬ ਹੋ ਗਿਆ। ਹੁਣ ਮੈਂ ਇਹਦੀ ਕਟਿੰਗ ਬਣਾ ਕੇ ਲਾ ਦੂੰਗੀ, ਇੰਨੀ ਕਟਿੰਗ ਲੱਗ ਸਕਦੀ ਆ, ਬਸ ਮੈਂ ਇਹਨੂੰ ਉਖਾੜ ਹੀ ਦਊਂਗੀ, ਮੇਰੇ ਕੋਲ ਹੋਰ ਕਟਿੰਗ ਹੈਗੀਆਂ ਨੇ। ਆਹ ਦੇਖੋ ਇਹ ਸਾਰਾ ਖਰਾਬ ਹੋ ਗਿਆ, ਇਹ ਸਿਰਫ ਔਰ ਸਿਰਫ ਆਹ ਗਿੱਲੀ ਮਿੱਟੀ ਆ ਨਾ, ਓਵਰ ਵਾਟਰਿੰਗ ਨਾਲ ਇਹਦੀ ਜਿਹੜੀ ਆ ਰੂਟ ਰੋਟ ਹੋ ਗਈ ਅਤੇ ਖਰਾਬ ਹੋ ਗਿਆ। ਸੋ ਫਰੈਂਡਸ, ਇਹਦਾ ਵੀ ਧਿਆਨ ਰੱਖਿਆ ਕਰੋ। ਅਸੀਂ ਜਿਹੜਾ ਹੈਗਾ ਵਾ ਆਹ ਦੇਖੋ, ਮੈਂ ਇਹਨਾਂ ਦੀ ਕਟਿੰਗ ਲਗਾ ਕੇ ਹੀ ਰੱਖਦੀ ਹਾਂ। ਦੇਖੋ ਕਿੰਨੀ ਸਾਰੀ ਕਟਿੰਗ ਲੱਗੀ ਹੋਈ ਹੈ, ਇੱਕ ਇੱਕ 'ਚ ਤਿੰਨ ਤਿੰਨ ਚਾਰ ਚਾਰ। ਟਰਾਂਸਪਲਾਂਟ ਤਾਂ ਮੈਂ ਇਹਦੇ 'ਚ ਕਰ ਹੀ ਦੇਣੀ ਆ, ਮੈਂ ਵੈਸੇ ਹੀ ਦਿਖਾ ਰਹੀ ਹਾਂ। ਅੱਜ ਕੱਲ੍ਹ ਇਹ ਵੀ ਹੋ ਰਿਹਾ ਵਾ। ਅਤੇ ਇੱਕ ਪਾਸੇ ਮੇਰੇ ਆਹ ਦੇਖੋ, ਇਹ ਵੀ ਮੇਰਾ ਕੋਲੀਅਸ ਆ। ਇਹ ਦੇਖੋ, ਇਹਨੂੰ ਕੋਈ ਕੀੜਾ ਵੀ ਲੱਗਿਆ ਹੋਇਆ, ਪੱਤੇ ਵੀ ਖਾ ਰਿਹਾ ਇਹਦੇ, ਪਰ ਫੇਰ ਵੀ ਆਪਦੀ ਗਰੋਥ ਆ ਜਿਹੜੀ ਫੜੀ ਹੋਈ ਆ ਇਹਨੇ। ਬਹੁਤ ਪੁਰਾਣਾ ਹੈ ਮੇਰੇ ਕੋਲ, ਕਈ ਸਾਲਾਂ ਦਾ ਵਾ। ਥੱਲੋਂ ਇਹਦੀ ਸਟੈਮ ਬਹੁਤ ਮੋਟੀ ਹੋ ਰੱਖੀ ਆ, ਕਾਫੀ ਵੱਡਾ ਹੋ ਗਿਆ ਜੀ। ਤਾਂ ਆਪਾਂ ਹੁਣ ਸਬਜੈਕਟ ਵੱਲ ਆਉਂਦੇ ਹਾਂ ਆਪਣੇ ਵੱਲ, ਅਤੇ ਵੀ ਕਿਵੇਂ ਐਂਜ਼ਾਈਮ ਆ ਜਿਹੜੇ ਬਾਇਓ ਐਂਜ਼ਾਈਮ ਜਾਂ ਕੋਈ ਵੀ ਜਿਹੜੇ ਆਪਣੇ ਫਰਟੀਲਾਈਜ਼ ਆ ਕੀ ਕਰਨਾ, ਕਿਉਂਕਿ ਹੁਣ ਜਿਹੜਾ ਸਾਡੇ ਪਲਾਂਟਸ ਦਾ ਨਾ ਗਰੋਇੰਗ ਪੀਰੀਅਡ ਚੱਲ ਰਿਹਾ ਵਾ, ਬਹੁਤ ਸਾਰੀ ਗਰੋਥ ਹੋ ਰਹੀ ਹੈ, ਨਵੇਂ ਨਵੇਂ ਪੱਤੇ ਆ ਰਹੇ ਨੇ, ਟਾਹਣੀਆਂ ਆ ਰਹੀਆਂ ਨੇ, ਅਤੇ ਇਸ ਕਰਕੇ ਇਹਨੂੰ ਫਿਰ ਡਾਈਟ ਵੀ ਚਾਹੀਦੀ ਆ। ਇਹਨੂੰ ਗਰੋਥ ਦੇ ਲਈ ਫਰਟੀਲਾਈਜ਼ਰ ਵੀ ਚਾਹੀਦਾ ਵਾ। ਕਈ ਜਾਂ ਸਾਡੇ ਪੌਦੇ ਨੇ ਜਿਹੜੇ ਹੈਵੀ ਫੀਡਰ ਨੇ, ਜਿਵੇਂ ਗੁੜਹਲ ਆ ਅਤੇ ਆਪਣੇ ਆਹ ਨੇ ਕਨੇਰ ਨੇ, ਇਹਨਾਂ ਨੂੰ ਬਹੁਤ ਜ਼ਿਆਦਾ ਡਾਈਟ ਦੀ ਲੋੜ ਆ। ਸੋ ਫਰੈਂਡਸ, ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਕੀ ਕੀ ਡਾਈਟ ਦੇਣੀ ਆ ਇਹਨਾਂ ਨੂੰ ਅੱਜ ਕੱਲ੍ਹ ਅਤੇ ਕੀ ਆਪਾਂ ਕਰਨਾ ਵਾ। ਅਤੇ ਆਪਾਂ ਜਿਹੜੇ ਹੈਗੇ liquid fertilizer ਤਾਂ ਮੈਂ ਆਮ ਤੌਰ 'ਤੇ ਹੀ ਦਿੰਦੀ ਰਹਿੰਦੀ ਹਾਂ। ਇੱਕ ਪਾਸੇ ਇੱਕ ਸਾਈਡ ਦਿਆਂ ਨੂੰ ਅੱਜ ਦੇ ਤਾ, ਇੱਕ ਦਿਆਂ ਨੂੰ ਕੱਲ੍ਹ ਦੇ ਤਾ। ਮੈਂ ਹਮੇਸ਼ਾ ਕਰਦੀ ਹਾਂ, ਹਫ਼ਤੇ 'ਚ ਇੱਕ ਇੱਕ ਦੋ ਦੋ ਵਾਰੀ ਦਿੰਦੀ ਹੋਈ ਹਾਂ, ਇੱਕ ਇੱਕ ਵਾਰੀ ਦਿੰਦੀ ਹਾਂ ਸਾਰਿਆਂ ਨੂੰ। ਅਤੇ ਹੁਣ ਮੈਂ ਇੱਕ ਹੋਰ ਆਪਣਾ ਮਿੰਨੀ ਜਾਂ ਨਿੱਕੂ ਜਿਹਾ ਮੈਂ ਤੁਹਾਨੂੰ ਇੱਕ ਆਪਦਾ ਪਲਾਂਟ ਦਿਖਾਉਣਾ ਵਾ। ਆਹ ਦੇਖੋ ਜੀ, ਆਹ ਮੇਰਾ ਨਾ ਇਹ ਕੱਪ 'ਚ ਲੱਗਿਆ ਹੋਇਆ, ਦੇਖੋ ਇੱਥੇ ਵੀ ਨੰਨੂ ਜਿਹੇ ਤੇ ਕਿੰਨੇ ਸੋਹਣੇ ਫਲਾਰ ਆ ਗਏ, ਕਿੰਨਾ ਸੋਹਣਾ ਲੱਗਦਾ ਗੁਗਨੂ ਜਿਹਾ। ਆਹ ਦੇਖੋ, ਇਹ ਮੇਰੀ ਕਟਿੰਗ ਆ, ਇਹ ਮੌਨਸੂਨ 'ਚ ਲਾਈ ਸੀਗੀ। ਤੁਸੀਂ ਦੇਖੋ ਵੀ ਕਿੰਨਾ ਕੁ ਇਹ ਪਲਾਂਟ ਆ ਅਤੇ ਕਿੰਨੀ ਇਹਨੂੰ ਆਹ ਫਲਾਵਰਿੰਗ ਹੋ ਗਈ ਆ ਜੀ। ਮੈਂ ਬਹੁਤ ਖੁਸ਼ ਹਾਂ ਇਹਨੂੰ ਦੇਖ ਕੇ। ਮੈਂ ਕਿੱਦਣ ਦੀ ਦੇਖਦੀ ਸੀ ਵੀ ਵੱਡ ਤਾਂ ਆ ਗਈ, ਇਹਦੇ ਫਲਾਰ ਨਹੀਂ ਆਏ। ਆਹ ਦੇਖੋ ਕਿੰਨੀ ਇਹਦੀ ਵੱਡ ਆਈ ਹੋਈ ਆ, ਕੱਪ 'ਚ ਹੀ ਲੱਗਾ ਨੰਨੂ ਜਿਹਾ, ਨੰਨੂ ਜਿਹੇ ਕੱਪ 'ਚ। ਤਾਂ ਹੁਣ ਇਹਨੂੰ ਮੈਂ ਮੌਨਸੂਨ 'ਚ ਜਿਹੜਾ ਹੈਗਾ ਗਰੋ ਕਰੂੰਗੀ, ਇਹਨੂੰ ਛੋਟਾ ਪੋਟ ਦਊਂਗੀ। ਤਾਂ ਫਰੈਂਡਸ, ਐਵੇਂ ਖੁਸ਼ੀ ਵੀ ਹੋ ਜਾਂਦੀ ਆ। ਅਤੇ ਬਾਕੀ ਆਹ ਦੇਖੋ ਮੇਰੀ ਆਹ ਕਿਵੇਂ ਹੋ ਰਹੀ ਹੈ ਸਵੀਟ ਪੋਟੈਟੋ ਵਾਈਨ। ਆਹ ਦੇਖੋ, ਆਹ ਵੱਡੀ ਸਟੈਮ ਆ ਇਹਦੀ ਅਤੇ ਉਹ ਛੋਟੀਆਂ ਨੇ। ਤਾਂ ਹੁਣ ਆਪਾਂ ਆਪਣਾ ਟੋਪਿਕ ਵੱਲ ਆਉਂਦੇ ਹਾਂ ਜੀ, ਟੋਪਿਕ ਸ਼ੁਰੂ ਕਰਦੇ ਹਾਂ ਜੀ। ਅਤੇ ਕਿਵੇਂ ਆਪਾਂ ਫਰਟੀਲਾਈਜ਼ ਕਰਨਾ, ਕਿਹੜੇ ਕਿਹੜੇ ਮੇਰੇ ਕੋਲੇ ਬਾਇਓ ਐਂਜ਼ਾਈਮ ਨੇ, ਅਤੇ ਆਪਾਂ ਸ਼ੁਰੂ ਕਰਦੇ ਹਾਂ। ਆ ਜਾਓ ਜੀ ਮੇਰੀ ਵੀਡੀਓ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ, ਆਪਣੇ ਚੰਗੇ ਚੰਗੇ ਕੰਮਾਂ 'ਚ ਬਿਜ਼ੀ ਹੋਵੋਗੇ, ਰੁੱਝੇ ਹੋਏ ਹੋਵੋਗੇ। ਅਤੇ ਫਰੈਂਡਸ, ਸੱਚੇ ਪਾਤਸ਼ਾਹ ਜੀ ਸਾਰਿਆਂ ਨੂੰ ਤੰਦਰੁਸਤੀ ਰੱਖਣ, ਸੁੱਖ ਸ਼ਾਂਤੀ ਵਰਤਾਉਣ ਜੀ। ਅਤੇ ਸਾਰੇ ਪੋਜ਼ੀਟਿਵ ਰਹੋ, ਕਦੇ ਵੀ ਨਿਰਾਸ਼ ਹੋਣ ਦੀ ਲੋੜ ਨਹੀਂ, ਕਿਉਂਕਿ ਜੋ ਵੀ ਹੋਣਾ ਹੈ ਉਹ ਉਸ ਮਾਲਕ ਦੀ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਉਹੀ ਹੋਣਾ, ਸਾਡੇ ਕਹਿਣ ਨਾਲ ਕੋਈ ਫਰਕ ਨਹੀਂ ਪੈਣਾ ਜੀ। ਚਲੋ ਫਰੈਂਡਸ, ਚੱਲਦੇ ਹਾਂ ਮੇਰੀ ਵੀਡੀਓ 'ਚ, ਆ ਜਾਓ ਫਰੈਂਡਸ।
ਇਹਨੂੰ ਸਾਂਭ ਕੇ ਰੱਖ ਲਓ ਅਤੇ ਇਹ ਨਾ ਇਹਨੂੰ ਭਿਉਂ ਕੇ ਰੱਖ ਦਿਓ ਅਤੇ ਇਹਦਾ ਪਾਣੀ ਆ ਜਿਹੜਾ ਉਹ ਵੀ ਅਸੀਂ ਪੌਦਿਆਂ ਨੂੰ ਪਾਣੀ 'ਚ ਡਿਲਿਊਟ ਕਰਕੇ ਦੇ ਸਕਦੇ ਹਾਂ। ਇਹ ਵੀ ਵੇਸਟ ਮਟੀਰੀਅਲ ਆ। ਇਸ ਤੋਂ ਬਿਨਾਂ ਜਿਵੇਂ ਆਹ ਗਰੀਨ ਪੱਤੇ ਨੇ, ਮੈਂ ਨਾ ਬਾਹਰ ਮੇਰੇ ਹੈਗੀ ਆ ਰਾਤ ਦੀ ਰਾਣੀ, ਉਹਦੇ ਪੱਤੇ ਕੱਟੇ ਸੀਗੇ ਅਤੇ ਆਹ ਦੇਖੋ, ਇਹ ਇੱਕ ਇੰਨੀ ਵਧੀਆ ਮੋਲਡ ਲੀਫ ਬਣ ਜਾਂਦੀ ਆ ਇੱਦਾਂ ਦੀ। ਪੱਤੇ ਦਾ ਐਵੇਂ ਚੂਰਾ ਬਣਾ ਕੇ ਵੀ ਤੁਸੀਂ ਮਿੱਟੀ 'ਚ ਮਿਕਸ ਕਰ ਦਿਓ, ਇਹਦੇ ਨਾਲ ਵੀ ਬਹੁਤ ਐਨਰਜੀ ਮਿਲਦੀ ਆ। NPK ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਸਾਰੀ ਪੌਦੇ ਦੀ ਆ ਜਿਹੜੀ ਇਹੋ ਜਿਹੇ ਪੱਤਿਆਂ ਨਾਲ ਪੂਰੀ ਹੋ ਜਾਂਦੀ ਹੈ ਜੀ। ਅਤੇ ਇਸ ਤੋਂ ਬਿਨਾਂ ਸਾਡੇ ਕੋਲੇ ਜਿਵੇਂ ਆਪਣੀ ਬੋਇਲਡ ਜਿਹੜੀ ਚਾਹ ਪੱਤੀ ਹੁੰਦੀ ਆ, ਉਹ ਵੀ ਪਾ ਦਿਓ। ਅਤੇ ਆਹ ਵਾਲੀ ਜਿਹੜੀ ਹੈਗੀ ਆਪਣੇ ਕੋਲੇ ਨਾ ਗਰੀਨ ਟੀ ਹੁੰਦੀ ਆ, ਇਹਦੇ ਟੀ ਬੈਗਸ ਖੋਲ੍ਹ ਕੇ ਨਾ ਇੱਦਾਂ ਦੀ ਕੱਢਣੀ ਆ ਸਾਰੀ। ਇਹ ਪੂਰੀ ਤਿਆਰ ਹੈ ਜਿਹੜੀ ਹੈਗੀ ਹੈ, ਇਹਨੂੰ ਅਸੀਂ ਐਂ ਸਿੱਧਾ ਹੀ ਕਿਸੇ ਵੀ ਇਸ ਤਰ੍ਹਾਂ ਪਾ ਸਕਦੇ ਆ ਉਹਦੇ ਵਿੱਚ। ਠੀਕ ਆ ਜੀ। ਇਹ ਟੀ ਬੈਗ ਮੇਰੇ ਕੋਲ ਇੰਨੇ ਸਾਰੇ ਰੱਖੇ ਆ ਅਤੇ ਮੇਰੇ ਕੋਲ ਟਾਈਮ ਨਹੀਂ ਲੱਗਿਆ ਕੱਢਣ ਦਾ, ਮੈਂ ਕੱਢੂੰਗੀ ਇਹਨਾਂ ਨੂੰ। ਅਤੇ ਬਹੁਤ ਹੀ ਵਧੀਆ ਇਹ ਫਰਟੀਲਾਈਜ਼ਰ। ਹੁਣ ਆਪਾਂ ਫਟ ਦੇਣੇ ਵੀਡੀਓ ਲੰਬੀ ਨਾ ਹੋਵੇ ਅਤੇ ਫੇਰ ਨਾ ਵੀਡੀਓ ਅਪਲੋਡ ਨਹੀਂ ਹੁੰਦੀ, ਅਤੇ ਆਪਾਂ ਇਹਦੀ ਗੱਲ ਕਰ ਲੈਂਦੇ ਹਾਂ ਜਿਹੜਾ ਮਾਈਟ ਅਟੈਕ ਹੋ ਰਿਹਾ, ਮੈਂ ਤੁਹਾਨੂੰ ਦਿਖਾਉਣੀ ਆ। ਆਹ ਦੇਖੋ, ਆਹ ਦੇਖੋ, ਮੈਂ ਜਲ ਨੇੜੇ ਕਰਕੇ ਦਿਖਾ ਦਿੰਦੀ ਹਾਂ ਤੁਹਾਨੂੰ। ਆਹ ਦੇਖੋ, ਵਿੱਚ ਲੱਗੇ ਹੋਏ ਆ ਨਾ, ਇਹ ਮੇਰੇ ਮੈਕਸੀਕਨ ਪਟੂਨੀਆਂ ਦੇ ਪੌਦੇ ਨੇ ਅਤੇ ਇਹਨਾਂ ਤੋਂ ਫਿਰ ਇਹਨਾਂ ਨੇ ਜਿਹੜੇ ਹੈਗੇ ਨੇ ਮੇਲੀ ਬਗਸ ਉਹਦੇ 'ਤੇ ਚਲੇ ਜਾਣਾ ਵਾ, ਆਪਣਾ ਕੀ ਨਾਂ ਲੈਂਦੇ ਉਹਦਾ, ਗੁਲਦੌਦੀ ਵਗੈਰਾ ਜੋ ਵੀ ਆਪਣੇ ਵਧੀਆ ਨੇ। ਆਹ ਦੇਖੋ, ਇਹ ਫੁੱਲਾਂ ਨੂੰ ਖਿੜਨ ਨਹੀਂ ਦੇਣਾ ਇਹਨਾਂ ਨੇ, ਇਹ ਸਾਰਾ ਇੱਥੋਂ ਰਸ ਆ ਜਿਹੜਾ ਸੱਕ ਕਰ ਲੈਣਗੇ ਆਹ ਵਾਲੇ। ਅਤੇ ਇਹ ਇਹਨਾਂ ਨੂੰ 2-3 ਦਿਨ ਮੈਂ ਵੈਸੇ ਐਸੇ ਵੀ ਸਾਫ਼ ਕਰ ਦਿੰਦੀ ਹੁੰਦੀ ਹਾਂ ਇਹਨਾਂ ਨੂੰ, ਅਤੇ ਮੈਨੂੰ ਕੋਈ ਉਹ ਨਹੀਂ ਹੈਗੀ। ਅਤੇ ਮੇਰੇ ਪੌਦੇ ਬਚਣੇ ਚਾਹੀਦੇ, ਹੱਥ ਬੇਸ਼ੱਕ ਖਰਾਬ ਹੋ ਜਾਣ। ਆਹ ਦੇਖੋ ਕਿੰਨੇ ਸਾਰੇ ਲੱਗੇ ਹੋਏ ਨਾ। ਅਤੇ ਹੁਣ ਆਪਾਂ ਇਹਨਾਂ ਦੀ ਰੋਕਥਾਮ ਕਿਵੇਂ ਕਰਨੀ ਹੈ, ਫਟ ਦੇਣੇ ਆਪਾਂ ਉਹ ਗੱਲ ਕਰ ਲੈਂਦੇ ਹਾਂ। ਆਹ ਆਪਣੇ ਕੋਲ ਆਹ ਫਰਟੀਲਾਈਜ਼ਰ ਕਿੰਨਾ ਕੁ ਪਾਉਣਾ ਆਪਾਂ? ਹਾਂਜੀ ਫਰੈਂਡਸ, ਆਹ ਵਾਲਾ ਨਹੀਂ ਮੈਂ ਕਰਦੀ, ਇਹ ਆਹ ਵਾਲਾ ਫਰੈਸ਼ ਵਾਲਾ ਵੀ ਕਰਕੇ ਦੇਖਦੇ। ਵੈਸੇ ਫਰੈਸ਼ ਹੀ ਹੁੰਦਾ ਇਹ, ਜਿੰਨਾ ਪੁਰਾਣਾ ਹੋਈ ਜਾਵੇ ਉਨਾ ਹੀ ਵਧੀਆ ਹੁੰਦਾ ਇਹ। ਮੈਂ ਅੱਜ ਵਾਲਾ ਇਹ ਵਾਲਾ ਕਰਕੇ ਰੱਖਦੀ ਹਾਂ। ਸਪਰੇਅ ਬੋਤਲ 'ਚ ਪਾਉਣ ਦੇ ਮਾਰੇ ਆਪਾਂ ਇਹਨੂੰ ਇੱਕ ਵਾਰੀ ਹੋਰ ਪੁਣ ਲੈਂਦੇ ਹਾਂ ਜੀ। ਆਹ ਦੇਖੋ, ਇਹਦੀ ਐਂ ਦਵਾਈ ਜਿਵੇਂ ਮੈਡੀਸਨ ਹੁੰਦੀ ਹੈ ਨਾ, ਇਹਦੀ ਐਵੇਂ ਸਮੈਲ ਆਉਂਦੀ ਆ। ਬਹੁਤ ਹੀ ਵਧੀਆ ਵਾ ਇਹ, ਗਾੜਾ ਵੀ ਬਹੁਤ ਆ ਅਤੇ ਇਸ ਕਰਕੇ ਇਹਦੇ ਵਿੱਚ ਆਪਾਂ ਪਾਣੀ ਡਿਲਿਊਟ ਕਰਾਂਗੇ ਹੁਣ। ਆਹ ਦੇਖੋ, ਪਾਣੀ ਮੇਰੇ ਕੋਲ, ਆਹ ਆਪਾਂ ਪਾਣੀ ਪਾ ਲਿਆ ਇਹਦੇ ਵਿੱਚ, ਆਹ ਪਾਣੀ ਪਾ ਲਿਆ ਜੀ। ਅਤੇ ਆਹ ਹੈਗੀ ਸਪਰੇਅ ਫੁੱਟ।
ਆਹ ਸਪਰੇਅ ਬੋਤਲ 'ਚ ਆਪਾਂ ਪਾਉਣਾ ਪਾਣੀ ਤੇ ਚੰਗੀ ਤਰ੍ਹਾਂ ਸਪਰੇਅ ਕਰਨੀ ਆ ਆਪਾਂ, ਚੰਗੀ ਤਰ੍ਹਾਂ ਬੂਟੇ ਨੂੰ ਪੱਟ ਕੇ ਜਿੱਥੇ ਜਿੱਥੇ ਵੀ ਹੈਗੀ ਆ ਆਪਣੇ। ਘੱਟ ਕਰ ਦਿੰਦੇ ਥੋੜ੍ਹਾ ਜਿਹਾ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ, ਜਿਵੇਂ ਨਾ ਗਲਾਈਕੋਡਿਨ ਦਵਾਈ 'ਚ ਆਉਂਦੀ ਹੁੰਦੀ ਹੈ ਨਾ, ਜਾਂ ਸੀਵਡ ਜਿਹੜਾ ਹੁੰਦਾ ਫਰਟੀਲਾਈਜ਼ਰ ਰੈਡੀਮੇਡ ਹੁੰਦਾ। ਆਹ ਦੇਖੋ, ਇਹਨੂੰ ਕਿਵੇਂ ਕਰਨੀ ਹੈ ਸਪਰੇਅ ਆਪਾਂ। ਆਹ ਚੱਕ ਕੇ ਆਹ ਦੇਖੋ, ਐਵੇਂ ਕਰਕੇ ਨਾ ਸਮਾਰ ਕੇ ਫੜ ਕੇ ਵਿੱਚ ਵਿੱਚ ਸਮਾਰ ਕੇ ਚੰਗੀ ਤਰ੍ਹਾਂ ਜਿਹੜੀ ਆਪਾਂ ਸਪਰੇਅ ਕਰਨੀ ਆ। ਅਤੇ ਹੁਣ ਜੇ ਮੈਂ ਸਾਰਿਆਂ ਨੂੰ ਕਰਨ ਲੱਗੀ ਫਿਰ ਆਪਣੀ ਵੀਡੀਓ ਲੰਬੀ ਹੋ ਜਾਣੀ ਆ। ਅਤੇ ਹੁਣ ਆਪਾਂ ਬਸ ਦਿਖਾਉਣਾ ਹੀ ਸੀ, ਮੈਂ ਤੁਹਾਨੂੰ ਦਿਖਾਤਾ ਵੀ ਐਵੇਂ ਕਰਕੇ ਕਰਨੀ ਆ। ਅਤੇ ਕਰੂੰਗੀ ਮੈਂ ਸ਼ਾਮ ਨੂੰ, ਮਾੜੀ ਮਾੜੀ ਕਰ ਦਿੰਦੀ ਹਾਂ ਇਹਨਾਂ ਨੂੰ, ਇੱਥੇ ਹੀ ਪਏ ਰਹਿਣ ਦਾਂਗੇ। ਇਹਨਾਂ ਦੇ ਮੈਂ ਸਥਾਨ ਤੋਂ ਇਹਨਾਂ ਨੂੰ ਇੱਥੇ ਲੈ ਆਈ, ਵੀਡੀਓ ਜਿੱਥੇ ਬਣਾਉਂਦੀ ਸੀ, ਅਤੇ ਜਿੱਥੇ ਵੀ ਇਹ ਪਏ ਨੇ ਉੱਥੇ ਰੱਖੂੰਗੀ। ਆਹ ਦੇਖੋ, ਐਵੇਂ ਕਰਕੇ ਨਾ ਆਹ ਜਿਹੜਾ ਆਹ ਜਿਵੇਂ ਵਾਈਟ ਵਾਈਟ ਆ, ਇਹ 'ਤੇ ਇੱਦਾਂ ਸਪਰੇਅ ਕਰਨੀ ਆਪਾਂ। ਚਾਰ ਚੁਫੇਰੇ ਤੋਂ ਕੋਈ ਵੀ ਸਾਡਾ ਜਿਹੜਾ ਹੈਗਾ ਇਹਦਾ ਪਾਰਟ ਰਹੇ ਨਾ ਜਿੱਥੇ ਨਹੀਂ ਸਪਰੇਅ ਕਰੀ ਆਪਾਂ। ਸੋ ਫਰੈਂਡਸ, ਇਹ ਸੀ ਅੱਜ ਦੀ ਵੀਡੀਓ ਅਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਜੇ ਥੋੜ੍ਹੀ ਜਿਹੀ ਵੀ ਪਸੰਦ ਆਈ ਹੋਵੇ ਤਾਂ ਲਾਈਕ ਕਰਿਓ, ਲਾਈਕ ਜ਼ਰੂਰ ਦੇ ਦਿਆ ਕਰੋ ਫਰੈਂਡਸ। ਲਾਈਕ ਦੇ ਕੋਈ ਪੈਸੇ ਨਹੀਂ ਹੁੰਦੇ, ਫ੍ਰੀ 'ਚ ਹੁੰਦਾ, ਇਸ ਲਈ ਕਰ ਦਿਆ ਕਰੋ। ਦਿਲ ਖੋਲ੍ਹ ਕੇ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮਿਲਦੇ ਹਾਂ ਫਰੈਂਡਸ ਕਿਸੇ ਨਵੀਂ ਵੀਡੀਓ 'ਚ ਨਵੇਂ ਆਈਡੀਆ ਨਾਲ। ਤਦ ਤੱਕ ਲਈ okay friends, bye bye, take care, happy gardening, ਸਦਾ ਸੁਖੀ ਰਹੋ।